ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ।
ਇੱਕ ਹੋਰ ਨੰਬਰ ਜੁੜਦਾ ਹੋਇਆ ਅਰ ਚਵੇਜ਼ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਬੜਾ ਫਸਵਾ ਮੁਕਾਬਲਾ ਹੈ, ਬੜਾ ਰੌਚਕ ਮੁਕਾਬਲਾ ਹੈ। ਸਾਰੀ ਸੰਗਤ ਵੱਡੀ ਤਾਦਾਦ ਦੇ ਵਿੱਚ ਪੁੱਜੀ ਹੈ। ਮੋਲਕ ਸਿੰਘ ਜੀ ਗਾਖਲ ਸਾਹਿਬ ਵੱਲੋਂ ਧੰਨਵਾਦ ਹੈ। ਸਾਰੀ ਸੰਗਤ ਦਾ ਇੱਕ ਇੱਕ ਕਦਮ ਸਿਰ ਮੱਥੇ ਤੇ ਹੈ। ਸੰਗਤ ਕਰਕੇ ਖੇਡ ਮੇਲੇ ਨੇ, ਸੰਗਤ ਕਰਕੇ ਕਬੱਡੀ ਹੈ। ਲਓ ਮੈਦਾਨ ਦੇ ਵਿੱਚ ਆਰੋ ਚਵੇਜ਼, ਜਤਿੰਦਰ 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 ਜਤਿੰਦਰ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆਂਦੇ ਹੁਣ ਦੂਰ ਨੇ, ਸਮਾਂ ਬੀਤਦਾ ਹੋਇਆ, ਆਈ ਹੋਈ ਜਾਨ ਸ਼ਿਕੰਜੇ ਅੰਦਰ, ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨਹੀਂ ਇੱਕ ਜ਼ੋਰ ਦੇ ਨਾਲ ਤਕੜੇ। ਆ ਵਾਹ ਨੌਜਵਾਨ, ਵਾਹ ਨੌਜਵਾਨ, ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਸਾਂਭ ਕੇ ਜੇਬ ਵਿੱਚ ਪਾ ਲੈ, ਇੱਕੋ ਹੀ ਲੱਖ ਵਰਗਾ। ਜਤਿੰਦਰ ਬੈਂਸ ਕੈਨੇਡਾ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ ਨੌਜਵਾਨ ਸ਼ਾਬਾ ਥਿਆੜਾ ਜੀ 500।